ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨੈਕਸਟ ਵਲੌਗ ਦੇ ਵਿੱਚ। ਇਹਦੇ ਵਿੱਚ ਮੈਂ ਤੁਹਾਨੂੰ ਮਿਟਨਸ ਬੁਣ ਕੇ ਦਿਖਾਉਂਗੀ। ਮੈਂ ਬੁਣਤੀ ਦੀ ਜਾਣਕਾਰੀ ਤਾਂ ਨਹੀਂ ਦਊਂਗੀ, ਬਟ ਵੈਸੇ ਆਪਾਂ ਗੱਲਾਂ ਮਾਰਦੇ ਹਾਂ। ਅਕਸਰ ਹੀ ਇਹ ਸੋਚਿਆ ਜਾਂਦਾ ਆ ਕਿ ਕੁੜੀਆਂ ਨੂੰ, ਨੌਵਾਂ ਧੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ ਆ, ਉਹਨਾਂ ਨੂੰ ਘਰ ਦੇ ਕੰਮ ਨਹੀਂ ਆਉਂਦੇ, ਸਿਲਾਈ ਕਢਾਈ ਬੁਣਾਈ ਨਹੀਂ ਆਉਂਦੀ, ਹੈ ਨਾ। ਪਰ ਇਹ ਧਾਰਨਾ ਜਿਹੜੀ ਆ ਨਾ, ਇਹ ਬਹੁਤ ਗਲਤ ਆ ਔਰ ਮੈਂ ਚਾਹੁੰਦੀ ਹਾਂ ਕਿ ਗਲਤ ਸਾਬਿਤ ਹੋਵੇ, ਕਿਉਂਕਿ ਇਹ ਚੀਜ਼ 'ਤੇ ਨਾ ਉਹਨਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਜਿਹੜੀਆਂ ਕੁੜੀਆਂ ਪੜ੍ਹ ਲਿਖ ਜਾਂਦੀਆਂ ਆ। ਚਾਹੀਦੀਆਂ ਤਾਂ ਸਾਰਿਆਂ ਨੂੰ ਪਹਿਲਾਂ ਪੜ੍ਹੀਆਂ ਲਿਖੀਆਂ ਹੁੰਦੀਆਂ, ਸ਼ਾਇਦ ਨੀਚਾ ਦਿਖਾਉਣ ਵਾਸਤੇ ਕਿ ਇਹਨਾਂ ਨੂੰ ਘਰ ਦੇ ਕੰਮ ਨਹੀਂ ਆਉਂਦੇ, ਸਿਲਾਈ ਬੁਣਾਈ ਨਹੀਂ ਆਉਂਦੀ, ਇਹ ਨਹੀਂ ਆਉਂਦਾ, ਉਹ ਨਹੀਂ ਆਉਂਦਾ। ਬਟ ਮੈਂ ਪੜ੍ਹੀ ਲਿਖੀ ਵੀ ਹਾਂ ਅਤੇ ਮੈਂ ਸਿਲਾਈ ਵੀ ਕਰ ਲੈਂਦੀ ਹਾਂ ਅਤੇ ਬੁਣਤੀ, ਬਟ ਇਹ ਇੰਟਰਸਟ ਦੀਆਂ ਚੀਜ਼ਾਂ ਹੁੰਦੀਆਂ ਆ। ਜਦ ਤੱਕ ਬੰਦੇ ਦਾ ਇੰਟਰਸਟ ਨਹੀਂ ਹੁੰਦਾ and a lot of time, enough time ਚਾਹੀਦਾ ਹੁੰਦਾ ਬੰਦੇ ਨੂੰ ਇਹ ਕੰਮ ਕਰਨ ਵਾਸਤੇ ਅਤੇ ਦਿਮਾਗ ਦੀ ਸ਼ਾਂਤੀ ਤਾਂ ਸਭ ਤੋਂ ਜ਼ਰੂਰੀ ਆ। ਚਲੋ ਖੈਰ, ਇਹਨਾਂ ਚੀਜ਼ਾਂ 'ਚ ਤਾਂ ਇਹ ਗੱਲਾਂ ਤਾਂ ਆਪਣੀਆਂ ਚੱਲਦੀਆਂ ਹੀ ਰਹਿਣੀਆਂ ਆ। ਮੈਂ ਤੁਹਾਨੂੰ ਇੱਕ ਹੋਰ ਇੰਟਰਸਟਿੰਗ ਸਟੋਰੀ ਦੱਸਦੀ ਹਾਂ ਜੋ ਮੇਰੇ ਬਚਪਨ ਦੀ ਆ। ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਮੇਰੇ ਪਾਪਾ ਦੀ ਭੂਆ ਅਤੇ ਮੇਰੇ ਦਾਦਾ ਜੀ ਦੀਆਂ ਭੂਆ ਆਉਂਦੀਆਂ ਹੁੰਦੀਆਂ ਸੀ ਸਾਡੇ ਘਰ ਅਤੇ ਦਾਦੀ ਹੁਣੀ ਵੀ ਬੈਠ ਕੇ ਨਾ, ਉਹਨਾਂ ਨੇ ਬੈਠਣਾ ਰਜਾਈ 'ਚ ਅਤੇ ਇੱਦਾਂ ਦੇ ਦਿਨ ਹੋਣੇ ਜਦੋਂ ਹੈ ਨਾ ਧੁੱਪਾਂ ਨਾ ਨਿਕਲਣੀਆਂ, ਮੀਂਹ ਮੂੰਹ ਪੈਣੇ, ਤਾਂ ਰਜਾਈਆਂ 'ਚ ਬੈਠ ਕੇ ਉਹਨਾਂ ਨੇ ਬੁਣਿਆ ਕਰਨਾ। ਅਤੇ ਮੈਨੂੰ ਉਦੋਂ ਨਿੱਕੀ ਜਿਹੀ ਹੁੰਦੀ ਨੂੰ ਲੱਗਣਾ ਵੀ ਹਾਂ ਮੈਂ ਵੀ ਬੁਣਨਾ ਆ, ਅਤੇ ਉਹਨਾਂ ਨੇ ਸਾਨੂੰ ਬੁਣਨ ਨਾ ਦਿਆ ਕਰਨਾ ਕਿ ਨਹੀਂ ਨਹੀਂ ਹਾਲੇ ਤੁਸੀਂ ਛੋਟੇ ਆ, ਸਿਲਾਈਆਂ ਨਾ ਫੜਾਇਆ ਕਰਨੀਆਂ ਉਹਨਾਂ ਨੇ, ਹੈ ਨਾ। ਫਿਰ ਮੈਂ ਐਵੇਂ ਮੰਮੀ ਤੋਂ ਚੋਰੀ ਚੋਰੀ ਝਾੜੂ ਦੀਆਂ ਤੀਲਾਂ ਲੈ ਕੇ ਤਾਂ ਉਹਨੂੰ ਉਹਨੂੰ ਕੋਈ ਫ ਕੋਈ ਪੁਰਾਣੀ ਦਾ ਗੋਲਾ, ਕੋਈ ਨਵੀਂ ਪੁਰਾਣੀ ਜੋ ਹੱਥ ਲੱਗੀ, ਕਹਿਣਾ ਕਿ ਇੱਦਾਂ। ਫਿਰ ਉਹ ਡੱਖੇ ਵੀ ਟੁੱਟ ਜਿਆ ਕਰਨੇ। ਅਤੇ ਜਿਹੜੀ ਸਾਡੇ ਦਾਦਾ ਜੀ ਦੀ ਭੂਆ ਵੱਡੀ ਹੁੰਦੀ ਸੀ ਨਾ, ਉਹਨੇ ਕਿਆ ਕਰਨਾ ਕਿ ਆ ਜਾ, ਉਹਨਾਂ ਨੇ ਨਾ ਉਲਟੀ ਸਿੱਧੀ ਜਿਹੜੀ ਬੁਣਤੀ ਸੀ ਨਿੱਕੇ ਹੁੰਦੇ ਦੱਸਦੀ ਸੀ। ਬਟ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਹੁਣ ਤੱਕ ਕਿ ਸ਼ਾਇਦ ਨਾ ਬੁਣਤੀ ਇੰਨੀ ਸੌਖੀ ਆ, ਇੱਕ ਵਾਰ ਸਿੱਧਾ ਬੁਣ ਲਓ, ਇੱਕ ਵਾਰ ਪੁੱਠਾ ਬੁਣ ਲਓ, ਇੱਕ ਵਾਰ ਸਿੱਧਾ। ਬਟ ਫਿਰ ਜਦੋਂ ਹੌਲੀ ਹੌਲੀ ਹੁਣ ਚੀਜ਼ਾਂ, ਹੁਣ ਇੰਟਰਸਟ ਫੇਰ ਜਾਗਿਆ ਦੋ ਤਿੰਨ ਸਾਲ ਤੋਂ ਵੀ ਬੈਠਿਆਂ ਨੇ ਕਰਨਾ ਕੀ ਹੁੰਦਾ ਆ, ਹੈ ਨਾ। ਅਤੇ ਮੈਂ ਦੋ ਸਾਲ ਪਹਿਲਾਂ ਆਪਣੀ ਗਵਲੀ ਸਿਸਟਰ ਨੂੰ ਬਣਾ ਕੇ ਦਿੱਤੇ ਸੀ ਮਿਟਨਸ ਹਾਫ ਫਿੰਗਰ ਵਾਲੇ, ਜਿਹਦੀ ਫਿੰਗਰਸ ਦੇ ਟਿਪਸ ਨਹੀਂ ਹੁੰਦੇ, ਹੈ ਨਾ, ਅਤੇ ਉਹ ਬਣਾ ਕੇ ਦਿੱਤੇ, ਉਹ ਕਾਫੀ ਕੂਲ ਲੱਗਦੇ ਆ। ਅਤੇ ਉਹ ਮੈਨੂੰ ਕਹਿੰਦੀ ਕਿ ਛੋਟੀ ਨੂੰ ਵੀ ਬਣਾ ਦੇ ਇਸ ਵਾਰੀ। ਉਹ ਕਹਿੰਦੀ ਕਿ ਮੈਨੂੰ ਫਿੰਗਰਸ ਦੇ ਬੇਸ਼ੱਕ ਨਾ ਹੋਣ, ਬਟ ਹੈਂਡ ਕਵਰ ਹੋਣ ਵਾਲੀ ਹੋਣ, ਫਿੰਗਰਸ ਚਾਹੇ ਨਾ ਕਵਰ ਹੋਣ ਵਾਲੀਆਂ ਹੋਣ। ਅਤੇ ਮੈਂ ਤਾਂ ਫਿਰ ਯੂਟਿਊਬ ਤੋਂ ਕੁੰਡੇ ਵਧਾਉਣੇ ਘਟਾਉਣੇ ਯੇ ਵੋ ਇੰਨਾ ਮਤਲਬ ਕੰਮ ਮਤਲਬ ਹੁਣ ਤਾਂ ਨਹੀਂ ਲੱਗਦਾ, ਬਟ ਪਹਿਲਾਂ ਲੱਗਦਾ ਹੁੰਦਾ ਸੀ ਕਿ ਯਾਰ ਇਹ ਕਿੰਨਾ ਪੰਗਾ ਹੈ। ਬਟ ਹਾਂ, practice makes a man perfect, so practice ਕਰਦੇ ਰਹੋ ਤਾਂ ਹਰੇਕ ਚੀਜ਼ ਈਜ਼ੀ ਲੱਗਦੀ ਆ। ਅਤੇ ਫਿਰ ਉਹ ਬੀਬੀਆਂ ਤਾਂ ਤੁਰ ਗਈਆਂ ਜਹਾਨ ਤੋਂ, ਪਰ ਜਿਹੜੇ ਸ਼ੌਂਕ ਸੀ ਉਹ ਜਾਂ ਤਾਂ ਦੇਖ ਜਾਂ ਸਮਝੋ ਕਿ ਦੇਖ ਕੇ ਆ ਗਏ, ਜਾਂ ਸਮਝੋ ਕਿ ਖੂਨ 'ਚ ਆ ਗਏ, ਜੀਨਸ 'ਚ ਆ ਗਏ, ਜੈਨੇਟਿਕਲੀ ਇੰਟਰਸਟ ਆ ਗਿਆ। ਔਰ ਹਾਂ, ਮੇਰੇ ਭੂਆ ਜੀ ਉਹ ਵੱਡੇ, ਉਹ ਵੀ ਬਹੁਤ ਸੋਹਣਾ ਬੁਣਦੇ ਆ ਕਰੋਸ਼ੀਆ, ਸਿਰਫ ਸਿਲਾਈ ਨਹੀਂ, ਈਵਨ ਕਰੋਸ਼ੀਆ। ਕਰੋਸ਼ੀਏ 'ਤੇ ਤਾਂ ਮੈਂ ਹਾਲੇ ਆਪਣਾ ਹੱਥ ਨਹੀਂ ਅਜ਼ਮਾਇਆ, ਬਟ ਹਾਂ ਸਿਲਾਈ ਮਾੜੀ ਮੋਟੀ ਕਰ ਲੈਂਦੀ, ਜ਼ਿਆਦਾ ਚਿਰ ਬੈਠ ਨਹੀਂ ਹੁੰਦਾ।
ਸ਼ੌਂਕ ਹੈ, ਜਦੋਂ ਚੀਜ਼ ਬਣ ਜਾਂਦੀ ਆ, ਉਹ ਜਿਹੜੀ ਖੁਸ਼ੀ ਨਿਕਲਦੀ ਆ ਨਾ ਕਿ ਹਾਂ, ਇਹ ਚੀਜ਼ ਸ਼ੁਰੂ ਕੀਤੀ ਸੀ ਇੱਕ ਕਲਾ ਵਰਤ, ਮਤਲਬ ਕਿ ਆਪਣੀ ਕਲਾ ਯੂਜ਼ ਕਰਕੇ ਉਸ ਚੀਜ਼ ਨੂੰ ਕਿੰਨਾ ਵਧੀਆ ਰੂਪ ਦਿੱਤਾ ਔਰ ਦੂਸਰਾ ਬੰਦਾ ਉਸ ਚੀਜ਼ ਨੂੰ ਯੂਜ਼ ਕਰਦਾ ਆ, ਉਹ ਤਾਂ ਕਾਫੀ ਖੁਸ਼ੀ ਹੁੰਦੀ ਆ। ਪਹਿਲਾਂ ਰਾਵੀ ਦੇ ਦਸਤਾਨਿਆਂ ਤੋਂ ਮੈਂ ਸ਼ੁਰੂਆਤ ਕੀਤੀ, ਹੁਣ ਹੌਲੀ ਹੌਲੀ ਫਿਰ ਮੈਂ ਆਪਣੇ ਬ੍ਰਦਰ ਦਾ ਵੀ ਜਸਟ ਇੱਕ ਪ੍ਰੋਜੈਕਟ ਕੰਪਲੀਟ ਕੀਤਾ ਆ, ਉਹਦੇ ਵੀ ਇਸੇ ਡਿਜ਼ਾਇਨ ਦੇ, ਉਹਨੂੰ ਵੀ ਇਹੀ ਚਾਹੀਦੇ ਸੀਗੇ। ਅਤੇ ਉੱਨ ਮੇਰੀ ਮਾਤਾ ਕਹਿੰਦੇ ਘਰੇ ਪਈ ਆ, ਤੂੰ ਉੱਨ ਖਰੀਦਣ ਦੀ ਤੈਨੂੰ ਲੋੜ ਨਹੀਂ ਹੈਗੀ। ਅਤੇ ਹੁਣ ਮੈਂ ਜਦੋਂ ਗਗਨਦੀਪ ਦੇ ਮਿਟਨਸ ਬਣਾਉਂਗੀ, ਫਿਰ ਮੈਂ ਨਿਊ ਵੂਲ ਬਾਏ ਕਰੂੰਗੀ। ਵੈਸੇ ਜਦੋਂ ਮੈਂ ਕਿਤੇ ਬੈਠ ਕੇ ਬੁਣਾ ਨਾ, ਤਾਂ ਉਹਨਾਂ ਨੇ ਮੈਨੂੰ ਕਹਿਣਾ ਹੁੰਦਾ, ਕੀ ਤੂੰ ਇਹ ਪੁੱਠੇ ਕੰਮਾਂ 'ਚ ਲੱਗੀ ਆ, ਛੱਡ ਪਰਾਂ, ਕੀ ਸਲਾਈਆਂ ਫੜ ਕੇ ਬੈਠੀ ਰਹਿੰਦੀ ਆ। ਅਤੇ ਹੁਣ ਮੈਂ ਜਦੋਂ ਕਿਸੇ ਹੋਰ ਨੂੰ ਬੁਣ ਕੇ ਦਿੰਦੀ ਹਾਂ, ਫਿਰ ਕਹਿੰਦੇ ਆ ਕਿ ਹਾਂ ਹਾਂ, ਮੇਰੇ ਨਹੀਂ ਬੁਣੇ ਹੈਗੇ, ਸਾਰਿਆਂ ਨੂੰ ਬੁਣ ਕੇ ਦੇ।